ਮਿੰਟੂ ਬਰਾੜ ਦੀ ਪੁਸਤਕ ਕੈਂਗਰੂਨਾਮਾ ਟਾਪੂ ਤੇ ਵਿਚਰਦਿਆਂ ਵਿੱਚੋਂ ਇੱਕ ਲੇਖ, ਕੀ ਸਰਤਾਜ ਕੋਈ ਬੰਦਾ ਹੈ? ਇਹ ਲੇਖ ਨਵੰਬਰ 2009 ਵਿੱਚ ਸਤਿੰਦਰ ਸਰਤਾਜ ਦੇ ਪਹਿਲੇ ਆਸਟ੍ਰੇਲੀਆ ਦੌਰੇ ਵੇਲੇ ਲਿਖਿਆ ਸੀ। ਪਰ ਇਸ ਲੇਖ ਦਾ ਸਿਰਲੇਖ ਇਸ ਤੋਂ 15 ਸਾਲ ਪਹਿਲਾਂ ਪੈਦਾ ਹੋ ਗਿਆ ਸੀ, ਪਰ ਇਹ ਸਿਰਲੇਖ ਉਸ ਵਕਤ ਸਰਤਾਜ ਲਈ ਨਹੀਂ ਸੀ ਲਿਖਿਆ। ਇਹ ਤਾਂ ਮੈਂ ਇੱਕ ਲੇਖ ਲਿਖਿਆ ਸੀ ਗੁਰਦਾਸ ਮਾਨ ਹੋਰਾਂ ਤੇ, ਤੇ ਇਹ ਉਸ ਲੇਖ ਦਾ ਸਿਰਲੇਖ ਸੀ। ਪਰ ਉਸ ਵਕਤ ਮੇਰਾ ਇਹ ਲੇਖ ਕਿਸੇ ਅਖਬਾਰ ਨੇ ਨਹੀਂ ਸੀ ਛਾਪਿਆ, ਕਿਉਂਕਿ ਉਸ ਵਕਤ ਬਹੁਤੇ ਅਖਬਾਰ ਗੁਰਦਾਸ ਮਾਨ ਪ੍ਰਤੀ ਇਸ ਸਿਰਲੇਖ ਨਾਲ ਸਹਿਮਤ ਨਹੀਂ ਸਨ। ਉਸ ਵਕਤ ਆਨਲਾਈਨ ਮੀਡੀਆ ਦਾ ਯੁੱਗ ਅੱਜ ਵਾਂਗ ਨਹੀਂ ਸੀ, ਸੋ ਉਹ ਲੇਖ ਬਿਨਾਂ ਛਪਿਆ ਹੀ ਰਹਿ ਗਿਆ ਸੀ। ਜਦੋਂ ਸਰਤਾਜ ਨਾਲ ਮਿਲਿਆ ਤਾਂ ਮੈਨੂੰ ਲੱਗਿਆ ਕਿ ਮਾਨ ਸਾਹਿਬ ਦੀ ਰਵਾਇਤ ਨੂੰ ਅੱਗੇ ਤੋਰਨ ਦੀ ਸਮਰੱਥਾ ਰੱਖਦੇ ਹਨ, ਸੋ ਮੈਂ ਉਹ ਸਿਰਲੇਖ ਇੱਥੇ ਵਰਤ ਲਿਆ। ਪਰ ਇਸ ਲੇਖ ਦੇ ਲਿਖਣ ਤੋਂ 5 ਸਾਲ ਬਾਅਦ ਕਈ ਸਮੀਕਰਨ ਬਦਲੇ ਤੇ ਹੁਣ ਲੱਗਦਾ ਹੈ ਕਿ ਗੁਰਦਾਸ ਮਾਨ ਤੱਕ ਪਹੁੰਚਣ ਤੱਕ ਹਾਲੇ ਸਰਤਾਜ ਮੂਹਰੇ ਬਹੁਤ ਲੰਬਾ ਪੈਂਡਾ ਹੈ। ਦੋਸਤੋ, ਹੋ ਸਕਦਾ ਹੈ ਇਸ ਲੇਖ ਦੇ ਸਿਰਲੇਖ ਨਾਲ ਤੁਸੀਂ ਸਹਿਮਤ ਨਾ ਹੋਵੋ, ਪਰ ਉਮੀਦ ਕਰਦਾ ਹਾਂ ਕਿ ਪੂਰਾ ਲੇਖ ਪੜ੍ਹਨ ਤੋਂ ਬਾਅਦ ਕਿਸੇ ਹੱਦ ਤੱਕ ਤੁਹਾਨੂੰ ਇਹ ਸਿਰਲੇਖ ਢੁਕਵਾਂ ਲੱਗੇ। ਸੋ ਪੜ੍ਹੋ ਜੀ ਤੇ ਵਿਚਾਰੋ ਜੀ ਕਿ ਜੇ ਸਰਤਾਜ ਬੰਦਾ ਨਹੀਂ ਤਾਂ ਹੋਰ ਕੀ ਹੈ। ਦੋਸਤੋ, ਵਕਤ ਦਾ ਘੋੜਾ ਆਪਣੀ ਰਫ਼ਤਾਰ ਨਾਲ ਚੱਲਦਾ ਰਹਿੰਦਾ ਹੈ ਤੇ ਵੇਲੇ-ਵੇਲੇ ਸਿਰ ਇਸ ਤੇ ਸਵਾਰ ਬਦਲਦੇ ਰਹਿੰਦੇ ਹਨ ਅਤੇ ਕਿਸੇ ਦੇ ਪੱਲੇ ਕੁਝ ਪਲ ਦੀ ਸਵਾਰੀ ਆਉਂਦੀ ਹੈ ਤੇ ਕੋਈ ਕਿਸਮਤ ਵਾਲਾ ਲੰਬੀ ਰੇਸ ਲਾਉਣ ਵਿੱਚ ਕਾਮਯਾਬ ਹੋ ਜਾਂਦਾ ਹੈ ਤੇ ਫਿਰ ਲੋਕੀ ਉਸ ਨੂੰ ਸ਼ਾਹ ਸਵਾਰ ਦਾ ਦਰਜਾ ਦਿੰਦੇ ਹਨ। ਅੱਜਕੱਲ੍ਹ ਪੰਜਾਬੀ ਮਾਂ ਬੋਲੀ ਦੇ ਇਸ ਵਕਤੀ ਘੋੜੇ ਤੇ ਸਵਾਰ ਦਾ ਨਾਂ ਹੈ ਸਤਿੰਦਰ ਸਰਤਾਜ। ਕਰੀਬ 2 ਕੁ ਵਰ੍ਹੇ ਪਹਿਲਾਂ ਇੱਕ ਦਿਨ YouTube ਤੇ ਅਚਾਨਕ ਨਜ਼ਰੀ ਪਈ ਫਿਲਹਾਲ ਨਾਂ ਦੀ ਇੱਕ ਵੀਡੀਓ ਨੇ ਮੈਨੂੰ ਮੱਲੋ ਮੱਲੀ ਕਮੈਂਟ ਲਿਖਣ ਲਈ ਮਜਬੂਰ ਕਰ ਦਿੱਤਾ ਸੀ ਤੇ ਮੇਰੇ ਚੰਗੀ ਤਰ੍ਹਾਂ ਉਹ ਕਮੈਂਟ ਯਾਦ ਹੈ, ਜਿਸ ਵਿੱਚ ਮੈਂ ਇਸ ਮੁੰਡੇ ਨੂੰ ਫਸਲੀ ਬਟੇਰਿਆਂ ਦੇ ਯੁੱਗ ਵਿੱਚ ਆਇਆ ਲੰਮੀ ਰੇਸ ਦਾ ਘੋੜਾ ਲਿਖਿਆ ਸੀ। ਪਰ ਜਦੋਂ ਮੈਂ ਕਿਸੇ ਕੋਲ ਇਸ ਮੁੰਡੇ ਦਾ ਜ਼ਿਕਰ ਕਰਦਾ ਤਾਂ ਅੱਗੋਂ ਅਣਜਾਣ ਹੀ ਟੱਕਰਦਾ। ਉਸ ਵਕਤ ਕੁਝ ਮਾਲਪੁਰ ਦੇ ਪੜ੍ਹਾਕੂ ਸਾਡੇ ਨਾਲ ਸਾਊਥ ਆਸਟ੍ਰੇਲੀਆ ਦੀ ਪੰਜਾਬੀ ਵਸੋਂ ਵਾਲੇ ਇਲਾਕੇ ਰਿਵਰਲੈਂਡ ਵਿੱਚ ਸ਼ੌਕ ਵਜੋਂ ਫੁੱਟਬਾਲ ਖੇਡਣ ਆਉਂਦੇ ਸਨ ਤੇ ਜਦ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਇਲਾਕੇ ਦੇ ਇਸ ਮੁੰਡੇ ਨੂੰ, ਯਾਨੀ ਸਰਤਾਜ ਨੂੰ ਜਾਣਦੇ ਹੋ, ਤਾਂ ਕਹਿੰਦੇ, ਬਾਈ ਜੀ, ਜਣਾ ਖਣਾ ਗਾਉਣ ਤੁਰ ਪਿਆ, ਕਿਹਨੂੰ ਕਿਹਨੂੰ ਯਾਦ ਰੱਖੀਏ। ਪਰ ਜਦ ਮੈਂ ਉਹਨਾਂ ਨੂੰ ਸਰਤਾਜ ਦੀ ਵੀਡੀਓ ਆਪਣੇ ਮੋਬਾਈਲ ਤੇ ਦਿਖਾਈ ਤਾਂ ਕਹਿੰਦੇ, ਯਾਰ ਇਹ ਤਾਂ ਬਾਕਮਾਲ ਹੈ ਤੇ ਸਾਨੂੰ ਪਤਾ ਹੀ ਨਹੀਂ, ਸਾਨੂੰ ਵੀ ਇਹ ਵੀਡੀਓ ਭੇਜ ਦਿਓ ਤੇ ਨਾਲੇ ਇਸ ਦੀ ਟੇਪ ਦਾ ਨਾਮ ਵੀ ਦੱਸ ਦਿਓ। ਮੈਂ ਕਿਹਾ, ਬਸ ਇਹੀ ਤਾਂ ਰੌਲਾ ਵੀਰ, ਮੈਂ ਵੀ ਤਾਂ ਇਸ ਦੀ ਟੇਪ ਲੱਭਦਾ ਫਿਰਦਾ, ਹਾਲੇ ਤੱਕ ਤਾਂ ਕੋਈ ਮਿਲੀ ਨਹੀਂ, ਬਸ YouTube ਤੇ ਹੀ ਕੁਝ ਵੀਡੀਓ ਪਏ ਹਨ। ਬਸ ਇਹੀ ਜਗਿਆਸਾ ਹਰ ਇੱਕ ਮੂਹਰੇ ਮੈਨੂੰ ਇਹ ਬਾਤ ਪਾਉਣ ਲਈ ਮਜਬੂਰ ਕਰਦੀ ਰਹੀ, ਪਰ ਪੱਲੇ ਕੁਝ ਵੀ ਨਾ ਪਿਆ। ਹਰ ਇੱਕ ਸਰਤਾਜ ਨੂੰ ਸੁਣ ਕੇ ਇੱਕ ਫੋਨ ਜ਼ਰੂਰ ਕਰ ਦਿੰਦਾ, ਬਾਈ ਆਹ ਤਾਂ ਤੂੰ ਚੰਗਾ ਦੱਸ ਦਿੱਤਾ, ਇਹ ਮੁੰਡਾ ਤਾਂ ਕਿਆ ਬਾਤ ਹੀ ਹੈ। ਬਸ ਅੱਜ ਕੱਲ੍ਹ ਤਾਂ ਸਾਰਾ ਦਿਨ ਸਰਤਾਜ ਹੀ ਸੁਣੀਦਾ। ਹਰ ਕੋਈ ਉਸ ਨੂੰ ਸੁਣ ਕੇ ਉਸ ਦਾ ਮੁਰੀਦ ਹੋ ਜਾਂਦਾ ਹੈ ਤੇ ਉਸ ਦੇ ਮੁਰੀਦਾਂ ਦੀਆਂ ਬੜੀਆਂ ਦਿਲਚਸਪ ਗੱਲਾਂ ਸੁਣਨ ਨੂੰ ਮਿਲਦੀਆਂ, ਜਿਨ੍ਹਾਂ ਵਿੱਚੋਂ ਇੱਕ ਦਾ ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ ਹਾਂ ਤੇ ਉਹ ਹੈ, ਅਕਸਰ ਹੀ ਮੈਂ ਸਮਿਤ ਟੰਡਨ ਫੋਨ ਉੱਤੇ ਗੱਲੀਂ ਬਾਤੀਂ ਦੁਨੀਆ ਦਾ ਬੋਝ ਢੋਂਦੇ ਹਾਂ। ਸਾਡੀ ਗੱਲ ਅਕਸਰ ਹੀ ਘੰਟਿਆਂ 'ਚ ਹੁੰਦੀ ਹੈ ਤੇ ਨਾਲ ਬੈਠੇ ਸੁਣਨ ਵਾਲੇ ਸਾਡੇ ਤੇ ਔਖੇ ਹੋ ਜਾਂਦੇ ਹਨ। ਜਦੋਂ ਇੱਕ ਦਿਨ ਮੈਂ ਸਮਿਤ ਨੂੰ ਸਰਤਾਜ ਬਾਰੇ ਦੱਸਿਆ ਤਾਂ ਉਹ ਆਪਣੇ ਸੁਭਾਅ ਮੁਤਾਬਕ ਕਹਿੰਦਾ, ਵੀਰ ਜੀ ਇਹ ਕੀ ਸ਼ੈ ਹੈ?
ਇੱਕ ਵਾਰ ਤਾਂ ਮੈਨੂੰ ਲੱਗਿਆ ਕਿ ਉਹ ਅੱਜ ਵੀ ਰੋਜ਼ ਵਾਂਗ ਮੈਨੂੰ ਬਣਾ ਰਿਹਾ ਹੈ, ਪਰ ਸੱਚੀ ਉਸਨੇ ਹਾਲੇ ਤੱਕ ਸਰਤਾਜ ਨੂੰ ਨਹੀਂ ਸੀ ਸੁਣਿਆ। ਉਸਨੇ ਮੇਰੇ ਨਾਲ ਗੱਲਾਂ ਕਰਦੇ ਕਰਦੇ ਹੀ ਨੈੱਟ ਤੇ ਸਰਤਾਜ ਭਾਲ ਲਿਆ ਤੇ ਥੋੜ੍ਹਾ ਜਿਹਾ ਸੁਣ ਕੇ ਕਹਿੰਦਾ, ਬਾਈ ਜੀ ਆਪਾਂ ਫੇਰ ਗੱਲ ਕਰਦੇ ਹਾਂ, ਤੁਸੀਂ ਵੀ ਜਰਾ ਗਲੇ ਨੂੰ ਸਾਹ ਦਵਾ ਲਓ। ਉਹ ਦਿਨ ਬੀਤਿਆ, ਕਈ ਦਿਨ ਉਸ ਦੀ ਆਵਾਜ਼ ਸੁਣਨ ਨੂੰ ਨਹੀਂ ਮਿਲੀ। ਕਈ ਦਿਨਾਂ ਦੀ ਉਡੀਕ ਤੋਂ ਪਿੱਛੋਂ ਜਦ ਮੈਂ ਡਰਦੇ ਡਰਦੇ ਜੇ ਉਸ ਨੂੰ ਫੋਨ ਕੀਤਾ ਕਿ ਖੌਰੇ ਸੌਖੀ ਹੋਵੇ, ਤਾਂ ਮੂਹਰੋਂ ਉਸ ਦੀ ਹੋਮ ਮਿਨਿਸਟਰ ਨੇ ਫੋਨ ਚੁੱਕਿਆ, ਜਿਸ ਵਿਚਾਰੀ ਦਾ ਪੰਜਾਬੀ 'ਚ ਹੱਥ ਤੰਗ ਹੀ ਹੈ। ਜੇ ਕਦੇ ਬੋਲਣ ਦੀ ਕੋਸ਼ਿਸ਼ ਕਰਦੀ ਵੀ ਹੈ ਤਾਂ ਜਿਵੇਂ ਮੇਰੀ ਅੰਗਰੇਜ਼ੀ ਮੁੱਕ ਜਾਂਦੀ ਹੈ, ਉਵੇਂ ਉਸ ਵਿਚਾਰੀ ਦੀ ਪੰਜਾਬੀ ਮੁੱਕ ਜਾਂਦੀ ਹੈ। ਜਦ ਮੈਂ ਉਸ ਤੋਂ ਖੈਰ ਸੁੱਖ ਜਾਣਨੀ ਚਾਹੀ ਤਾਂ ਉਹ ਮੈਨੂੰ ਹਿੰਦੀ ਵਿੱਚ ਕਹਿਣ ਲੱਗੀ, भाई साहब जिस दिन का आपने इनको सरताज के बारे में बताया, बस सारा दिन उनको ही सुनते रहते हैं, लगता है इनको उनसे प्यार हो गया है। अब तो मैं भी साईं वाले गीत को बिना सुने गा सकती हूँ। ਸੋ ਕਹਿਣ ਦਾ ਮਤਲਬ ਹਰ ਕੋਈ ਪਹਿਲੇ ਨਜ਼ਰੇ ਸਰਤਾਜ ਦਾ ਮੁਰੀਦ ਬਣ ਜਾਂਦਾ ਹੈ। ਪਰ ਮੇਰੇ ਮਨ ਵਿੱਚ ਸਰਤਾਜ ਬਾਰੇ ਹੋਰ ਜਾਣਨ ਦੀ ਲਾਲਸਾ ਉਸੇ ਤਰ੍ਹਾਂ ਹੀ ਸੁਲਗਦੀ ਰਹੀ। ਹੌਲੀ ਹੌਲੀ ਕੁਝ ਇੱਕ ਹੋਰ ਵੀਡੀਓ ਨੈੱਟ 'ਤੇ ਦੇਖਣ ਨੂੰ ਮਿਲੇ, ਉਹਨਾਂ ਨਾਲ ਵੀ ਸਬਰ ਨਾ ਆਇਆ। ਫਿਰ ਕੈਨੇਡਾ ਵਿੱਚ ਹੋਏ ਸਤਿੰਦਰ ਦੇ ਸ਼ੋਆਂ ਬਾਰੇ ਸੁਣਨ ਨੂੰ ਮਿਲਿਆ। ਹੌਲੀ ਹੌਲੀ ਮੀਡੀਆ ਰਾਹੀਂ ਕਾਫੀ ਕੁਝ ਪਤਾ ਲੱਗ ਗਿਆ ਸਰਤਾਜ ਬਾਰੇ ਕਿ ਇਸ ਦੀ PhD ਕੀਤੀ ਹੋਈ ਹੈ ਤੇ ਚੰਡੀਗੜ੍ਹ ਵਿੱਚ ਪ੍ਰੋਫੈਸਰ ਲੱਗਿਆ ਹੋਇਆ ਤੇ ਹਾਲੇ ਤੱਕ ਇਸ ਦੀ ਕੋਈ ਟੇਪ ਨਹੀਂ ਆਈ ਹੈ। ਹੋਰ ਵੀ ਬਹੁਤ ਕੁਝ ਪਤਾ ਚੱਲਿਆ ਇਸ ਬਾਰੇ, ਪਰ ਮੇਰੇ ਜਿਹੇ ਨਜ਼ਰੀਏ ਵਾਲੇ ਇਨਸਾਨ ਲਈ ਇਹ ਸਭ ਕੁਝ ਕਾਫੀ ਨਹੀਂ ਸੀ। ਇੰਨੇ ਨੂੰ ਕੰਨੀਂ ਖਬਰਾਂ ਪਈਆਂ ਕਿ ਸਰਤਾਜ ਹੁਣੀਂ ਆਸਟ੍ਰੇਲੀਆ ਆ ਰਹੇ ਹਨ। ਸੁਣਦੇ ਸਾਰ ਵਾਛਾਂ ਖਿੜ ਗਈਆਂ, ਪਰ ਮੇਰਾ ਇਹ ਚਾਅ ਇੱਕੋ ਝਟਕੇ ਖੁੱਸ ਗਿਆ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੇ ਸ਼ਹਿਰ ਐਡੀਲੇਡ ਵਿੱਚ ਉਹ 6 ਦਸੰਬਰ ਨੂੰ ਆ ਰਹੇ ਹਨ ਅਤੇ ਮੈਂ ਪੂਰੇ 2.5 ਵਰ੍ਹਿਆਂ ਪਿੱਛੋਂ 29 ਨਵੰਬਰ ਨੂੰ ਇੰਡੀਆ ਦੀਆਂ ਟਿਕਟਾਂ ਲਈ ਬੈਠਾ ਸੀ। ਰਹਿ ਰਹਿ ਕੇ ਮੁਕੱਦਰ ਨੂੰ ਕੋਸ ਰਿਹਾ ਸਾਂ ਤੇ ਅੰਦਰੋਂ ਅੰਦਰੀ ਦੂਜਿਆਂ ਉੱਤੇ ਸੜ ਰਿਹਾ ਸਾਂ। ਪਰ ਅਚਾਨਕ ਹੀ ਇੱਕ ਦਿਨ ਅਮਨਦੀਪ ਸਿੱਧੂ, ਜਿਸ ਨਾਲ ਭਾਵੇਂ ਮੇਰਾ ਪਹਿਲਾਂ ਕਦੇ ਮੇਲ ਨਹੀਂ ਸੀ ਹੋਇਆ, ਪਰ ਮੈਨੂੰ ਉਸ ਵੱਲੋਂ ਪੰਜਾਬੀ ਕਲਚਰ ਵਿੱਚ ਪਾਏ ਜਾ ਰਹੇ ਯੋਗਦਾਨ ਬਾਰੇ ਡੱਕਾ ਡੱਕਾ ਪਤਾ ਸੀ ਅਤੇ ਮੈਂ ਉਸ ਤੋਂ ਇਸ ਲਈ ਪ੍ਰਭਾਵਿਤ ਸੀ ਕਿਉਂਕਿ ਉਹ ਇੱਕ ਵੱਖਰੇ ਸੁਮੇਲ ਦਾ ਮਾਲਕ ਹੈ। ਜਿੱਥੇ ਉਸ ਨੂੰ ਅਤਿ ਆਧੁਨਿਕ ਨੈਟਵਰਕਿੰਗ ਵਿੱਚ ਮਹਾਰਤ ਹਾਸਲ ਹੈ, ਉੱਥੇ ਉਹ ਓਨਾ ਹੀ ਆਪਣੇ ਪੁਰਾਣੇ ਵਿਰਸੇ ਪ੍ਰਤੀ ਚਿੰਤਤ ਵੀ ਹੈ, ਜੋ ਬੜੀ ਸਫਲਤਾ ਨਾਲ ਵਿਰਾਸਤ ਨਾਂ ਦੀ ਇੱਕ ਨਿਰੋਲ ਗੈਰ ਵਪਾਰਕ ਸੰਸਥਾ ਨੂੰ ਚਲਾ ਰਿਹਾ ਹੈ। ਉਸੇ ਤਹਿਤ ਉਹ ਸਰਤਾਜ ਦੇ ਸ਼ੋਅ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿੱਚ ਕਰਵਾ ਰਿਹਾ ਹੈ। ਜਦ ਮੈਂ ਉਸ ਕੋਲ ਆਪਣੀ ਸਮੱਸਿਆ ਦੱਸੀ ਤਾਂ ਉਹ ਕਹਿੰਦਾ, ਵੀਰ ਇਹ ਕਿਹੜੀ ਦਿਲ ਨੂੰ ਲਾਉਣ ਵਾਲੀ ਗੱਲ ਹੈ, ਤੁਸੀਂ 22 ਨਵੰਬਰ ਨੂੰ ਤਾਂ ਇੱਥੇ ਹੀ ਹੋਵੋਗੇ ਕਿ ਨਹੀਂ? 22 ਨਵੰਬਰ ਨੂੰ ਸਰਤਾਜ ਉਹਨਾਂ ਦਾ ਸ਼ੋਅ ਬ੍ਰਿਸਬੇਨ ਵਿੱਚ ਹੋਏਗਾ ਤੇ ਬਸ ਐਡਲੇਡ ਤੋਂ ਜਹਾਜ਼ ਚੜ੍ਹਿਓ, ਫਿਰ ਉੱਥੇ ਲਾਉਣੇ ਆ ਮਹਿਫਲਾਂ। ਨਾਲੇ ਅੱਜ ਕੱਲ੍ਹ ਤਾਂ ਦੁਨੀਆ ਸੁੰਗੜ ਗਈ, ਬਾਂਹ ਪਹੁੰਚਦੀ ਹੈ ਬ੍ਰਿਸਬੇਨ। ਮੇਰੇ ਵੀ ਗੱਲ ਦਿਲ ਨੂੰ ਲੱਗੀ ਤੇ ਮੈਂ ਵੀ ਕਰ ਲਈ ਸਕੀਮ ਤੇ ਕਰਾ ਲਈ ਟਿਕਟ ਬੁੱਕ। ਜਦ ਮੇਰੇ ਇਸ ਪ੍ਰੋਗਰਾਮ ਦਾ ਪਤਾ ਸਮਿਤ ਤੇ ਮੇਰੇ ਜੁੰਡੀ ਦੇ ਯਾਰ ਜੌਲੀ ਨੂੰ ਲੱਗਿਆ ਤਾਂ ਉਹ ਵੀ ਜਵਾਕਾਂ ਵਾਂਗੂ ਅੜ ਕੇ ਬਹਿ ਗਏ। ਕਹਿਣ ਲੱਗੇ, ਵੀਰ ਅਸੀਂ ਵੀ ਜਾਣਾ ਤੁਹਾਡੇ ਨਾਲ, ਕੇਰਾਂ ਇਕੱਲਾ ਜਾ ਕੇ ਦਿਖਾਈਂ ਤਾਂ ਸਹੀ। ਬ੍ਰਿਸਬੇਨ ਦੀਆਂ ਟਿਕਟਾਂ ਮੌਕੇ 'ਤੇ ਨਾ ਮਿਲਣ ਕਾਰਨ ਗੋਲਡ ਕੋਸਟ ਦੀਆਂ ਹੀ ਲੈ ਲਈਆਂ, ਕਿਤੇ ਆ ਵੀ ਹੱਥੋਂ ਨਾ ਜਾਂਦੀਆਂ ਰਹਿਣ। ਤੇ ਜਦ ਮੈਂ ਇਹਨਾਂ ਨੂੰ ਦੱਸਿਆ ਤਾਂ ਇੱਕ ਗੱਲੋਂ ਤਾਂ ਇਹ ਖੁਸ਼ ਹੋਏ ਕਿ ਚਲੋ ਬਹਾਨੇ ਸਿਰ ਗੋਲਡ ਕੋਸਟ ਦੇਖ ਲਵਾਂਗੇ, ਪਰ ਫਿਕਰ ਇਸ ਗੱਲ ਦਾ ਕਰੀ ਜਾਣਾ ਕਿ ਗੋਲਡ ਕੋਸਟ ਤੋਂ ਗਾਂਹ ਦਾ ਕੀ ਜੁਗਾੜ ਬਣੂ। ਮੈਨੂੰ ਫੋਨ ਕਰਕੇ ਪੁੱਛਿਆ ਤਾਂ ਮੈਂ ਕਿਹਾ, ਕਿਉਂ ਘਬਰਾਉਂਦੇ ਹੋ ਯਾਰ, ਦੱਸੋ ਆਪਣਾ ਵੱਡਾ ਬਾਈ ਬੋਪਾ ਰਾਏ ਕਦੋਂ ਕੰਮ ਆਊ, ਤੇ ਜੇ ਨਾਲੇ ਅੱਜ ਨਾ ਵਰਤਿਆ ਤਾਂ ਫਿਰ ਆਪਾਂ ਕਿਹੜਾ ਰਗੜ ਕੇ ਫੋੜੇ ਤੇ ਲਾਉਣਾ, ਆਪੇ ਸਾਂਭੂ। ਪਰ ਇਹ ਗੱਲਾਂ ਤਾਂ ਸਭ ਠੀਕ ਸਨ, ਰੌਲਾ ਉਹੀ ਕਿ ਇੰਨੇ ਦਿਨ ਉਡੀਕ ਕਰੇ ਕੌਣ।
ਹਾਲੇ ਤਾਂ 10 ਦਿਨ ਪਏ ਸਨ ਇਹ ਪ੍ਰੋਗਰਾਮ ਹੋਣ ਵਿੱਚ। ਫਿਰ ਉਹੀ ਦੁਚਿੱਤੀ ਵਿੱਚ ਅਮਨਦੀਪ ਸਿੱਧੂ ਨੂੰ ਫੋਨ ਕੀਤਾ ਤਾਂ ਉਸਨੇ ਫਿਰ ਮੈਨੂੰ ਦੁਚਿੱਤੀ ਵਿੱਚੋਂ ਕੱਢਦੇ ਨੂੰ ਕਿਹਾ ਕਿ ਇਹ ਕਿਹੜੀ ਗੱਲ ਹੈ, ਆਪਾਂ ਉਸ ਤੋਂ ਪਹਿਲਾਂ ਹੀ ਤੁਹਾਡੀ ਗੱਲ ਫੋਨ ਤੇ ਕਰਵਾ ਦਿੰਦੇ ਹਾਂ ਸਰਤਾਜ ਹੋਰਾਂ ਨਾਲ। ਚਲੋ ਜੀ, ਕਿਵੇਂ ਨਾ ਕਿਵੇਂ ਹੱਥ ਦੇ ਰੁਝੇਵਿਆਂ ਵਿੱਚ ਦੀ ਇੱਕ ਫੁਰਸਤ ਦੀ ਭੀੜੀ ਗਲੀ ਬਣਾ ਲਈ ਤੇ ਸੁੰਨਸਾਨ ਸੜਕ ਦੇ ਕੰਢੇ ਕਾਰ ਰੋਕ ਕੇ ਮਿਲਾ ਲਿਆ ਆਪਣੇ ਇਸ ਮਹਿਬੂਬ ਕਲਾਕਾਰ ਨੂੰ ਫੋਨ, ਕੁਝ ਨਵਾਂ ਜਾਣਨ ਲਈ। ਸਰਤਾਜ ਦੂਜੇ ਦਿਨ ਹੀ ਨਿਊਜ਼ੀਲੈਂਡ ਦੀ ਫਲਾਈਟ ਹੋਣ ਕਾਰਨ ਤਿਆਰੀ ਵਿੱਚ ਬਹੁਤ ਰੁੱਝਿਆ ਹੋਇਆ ਸੀ, ਪਰ ਫਿਰ ਵੀ ਉਸ ਨਾਲ ਜਿੰਨਾ ਕੁ ਵਕਤ ਮੈਂ ਗੱਲ ਕਰ ਸਕਿਆ, ਉਸਨੇ ਮੇਰੇ ਸਰਤਾਜ ਪ੍ਰਤੀ ਸਾਰੇ ਸਮੀਕਰਨ ਹੀ ਬਦਲ ਕੇ ਰੱਖ ਦਿੱਤੇ। ਜੋ ਮੈਂ ਸੋਚਦਾ ਹੁੰਦਾ ਸੀ ਉਹ ਤਾਂ ਅਸਲ ਨਾਲੋਂ ਬਹੁਤ ਵੱਖਰਾ ਸੀ, ਕਿਉਂਕਿ ਉਸ ਬਾਰੇ ਹੁਣ ਤੱਕ ਜੋ ਮੈਂ ਪੜ੍ਹਿਆ ਸੁਣਿਆ ਸੀ ਉਸ ਨਾਲ ਉਸ ਵਿੱਚੋਂ ਇੱਕ ਸੂਫੀ ਗਾਇਕ ਤੇ ਜਾਂ ਫਿਰ ਇੱਕ ਪੜ੍ਹੇ ਲਿਖੇ ਡਾਕਟਰ ਸਤਿੰਦਰ ਸਰਤਾਜ ਦੇ ਦਰਸ਼ਨ ਹੀ ਹੋਏ ਸਨ। ਪਰ ਅੱਜ ਦੀ ਇਸ ਮੁਲਾਕਾਤ ਨੇ ਤਾਂ ਮੇਰੇ ਮੂਹਰੇ ਫੇਰ ਉਹੀ ਸਵਾਲ ਖੜ੍ਹਾ ਕਰ ਦਿੱਤਾ ਜੋ ਅੱਜ ਤੋਂ 10-15 ਵਰ੍ਹੇ ਪਹਿਲਾਂ ਗੁਰਦਾਸ ਮਾਨ ਪ੍ਰਤੀ ਪੈਦਾ ਹੋਇਆ ਸੀ ਕਿ ਕੀ ਗੁਰਦਾਸ ਮਾਨ ਵੀ ਕੋਈ ਬੰਦਾ ਹੈ? ਪਰ ਅੱਜ ਸਵਾਲ ਗੁਰਦਾਸ ਦੇ ਇਰਦ ਗਿਰਦ ਨਾ ਘੁੰਮ ਕੇ ਸਰਤਾਜ ਨੂੰ ਲਪੇਟੀ ਜਾ ਰਿਹਾ ਸੀ ਕਿ ਕੀ ਸਰਤਾਜ ਕੋਈ ਬੰਦਾ ਹੈ? ਹੁਣ ਤੱਕ ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਫਨਕਾਰ ਸੁਣੇ ਤੇ ਦੇਖੇ, ਪਰ ਜੇ ਅਦਬ ਨਾਲ ਕਿਸੇ ਮੂਹਰੇ ਸਿਰ ਝੁਕਦਾ ਤਾਂ ਉਹ ਗੁਰਦਾਸ ਮਾਨ ਹੀ ਹੈ। ਤੇ ਹਰ ਵਕਤ ਉਹਨਾਂ ਦੀ ਸਲਾਮਤੀ ਮੰਗਦੇ ਹੀ ਦੁਆ ਕੀਤੀ ਹੈ ਕਿ ਉਹਨਾਂ ਦੀ ਜ਼ਿੰਦਗੀ ਦਾ ਇਹ ਸਫ਼ਰ ਮੇਰੇ ਤੋਂ ਪਹਿਲਾਂ ਨਾ ਮੁੱਕੇ। ਮਨ ਅੰਦਰ ਇੱਕ ਅਜੀਬ ਜਿਹੀ ਸੋਚ ਲੱਗੀ ਰਹਿੰਦੀ ਸੀ ਕਿ ਕੀ ਮੇਰਾ ਪੰਜਾਬ ਕਦੇ ਕੋਈ ਹੋਰ ਇਹੋ ਜਿਹਾ ਕਲਾਕਾਰ ਪੈਦਾ ਕਰੇਗਾ ਕਿ ਨਹੀਂ। ਪਰ ਕੁਦਰਤ ਦਾ ਇੱਕ ਅਸੂਲ ਰਿਹਾ ਕਿ ਉਹ ਹਰ ਇੱਕ ਦਾ ਬਦਲ ਜ਼ਰੂਰ ਪੈਦਾ ਕਰਦੀ ਹੈ ਤੇ ਕਰਦੀ ਵੀ ਉਸ ਨਾਲੋਂ ਕੁਝ ਵੱਧ ਕੇ ਹੈ। ਮੇਰਾ ਇੱਥੇ ਇਹ ਲਿਖਣਾ ਮਾਨ ਸਾਹਿਬ ਦੀ ਸ਼ਖਸੀਅਤ ਨੂੰ ਝੁਠਲਾਉਣਾ ਨਹੀਂ। ਮੇਰੇ ਕਹਿਣ ਦਾ ਮਤਲਬ ਹੈ ਜੋ ਕੁਝ ਲੋਕ ਉਹਨਾਂ ਦੀ ਗਾਇਕੀ ਤੇ ਕਿੰਤੂ ਪਰੰਤੂ ਕਰਦੇ ਸਨ, ਸਤਿੰਦਰ ਦੇ ਰੂਪ ਵਿੱਚ ਜੋ ਬਦਲ ਗੁਰਦਾਸ ਮਾਨ ਦਾ ਸਾਨੂੰ ਮਿਲਿਆ ਉਹ ਅੱਜ ਦੀ ਘੜੀ ਤਾਂ ਚਾਰੇ ਖਾਨਿਓਂ ਪੂਰਾ ਜਾਪ ਰਿਹਾ ਤੇ ਕੱਲ੍ਹ ਕਿਸੇ ਨੇ ਦੇਖਿਆ ਨਹੀਂ। ਭਾਵੇਂ ਗੁਰਦਾਸ ਮਾਨ ਹੋਰਾਂ ਇੱਕ ਲੰਬਾ ਪੈਂਡਾ ਤੈਅ ਕਰਕੇ ਜੋ ਕੁਝ ਸਾਬਤ ਕਰ ਦਿੱਤਾ ਉਸ ਨੂੰ ਛੂਹ ਸਕਣਾ ਹਾਲੇ ਸਤਿੰਦਰ ਲਈ ਖਾਲਾ ਜੀ ਦਾ ਵਾੜਾ ਨਹੀਂ। ਲਓ ਜੀ, ਇਹ ਸਿੱਟਾ ਤਾਂ ਅਸੀਂ ਸਰਤਾਜ ਨਾਲ ਕੱਲੀ ਫੋਨ ਤੇ ਗੱਲ ਕਰਕੇ ਕੱਢ ਲਿਆ ਸੀ, ਪਰ ਕਹਿੰਦੇ ਹਨ ਕਿ ਅੱਖੀਂ ਦੇਖੇ ਬਿਨਾਂ ਕਿਸੇ ਗੱਲ ਨੂੰ ਤੂਲ ਨਹੀਂ ਦੇਣਾ ਚਾਹੀਦਾ। ਸੋ ਦਿਨ ਵੀ ਆ ਪਹੁੰਚਿਆ ਜਦੋਂ ਅਸੀਂ ਐਡੀਲੇਡ ਦੇ ਏਅਰਪੋਰਟ ਤੇ ਚਾਈਂ ਚਾਈਂ ਆ ਪਹੁੰਚੇ ਬ੍ਰਿਸਬੇਨ ਜਾਣ ਲਈ। ਪਰ ਸਾਡਾ ਇਹ ਚਾਅ ਤਾਂ ਕੁਝ ਇੱਕ ਪਲਾਂ ਵਿੱਚ ਹੀ ਸਾਥੋਂ ਖੁੱਸ ਗਿਆ ਜਦੋਂ ਇੱਕ ਯਾਦਗਾਰ ਫੋਟੋ ਲਾਹੁੰਦੇ ਲਾਹੁੰਦੇ ਅਸੀਂ ਟਾਈਗਰ ਏਅਰਲਾਈਨਸ ਦੇ ਕਾਊਂਟਰ ਤੇ ਪਹੁੰਚਣ ਵਿੱਚ 2 ਮਿੰਟ ਲੇਟ ਹੋ ਗਏ। ਜਦੋਂ ਸਮਿਤ ਨੇ ਉੱਥੇ ਬੈਠੀ ਗੋਰੀ ਮੂਹਰੇ ਟਿਕਟ ਰੱਖੀ ਤਾਂ ਉਹ ਸਾਡੀ ਭੂਰੀ ਮੱਝ ਵਾਂਗੂ ਸਿਰ ਮਾਰੀ ਜਾਵੇ, ਆਖੇ ਹੁਣ ਤਾਂ ਬਸ ਕੱਲ੍ਹ ਨੂੰ ਹੀ ਭੇਜ ਸਕਦੇ ਹਾਂ ਤੁਹਾਨੂੰ। ਅਸੀਂ ਬਥੇਰੀਆਂ ਲੇਲੜੀਆਂ ਕੱਢੀਆਂ ਕੀਤੀਆਂ, ਮਗਰੋਂ ਅਸੀਂ ਕੀ ਲੁੰਗੀ ਫੂਕਣੀ ਆ? ਸਤਿੰਦਰ ਦਾ ਸ਼ੋਅ ਤਾਂ ਅੱਜ ਰਾਤ ਦਾ ਹੈ। ਜਦੋਂ ਕੋਈ ਬਾਹਰ ਨਾ ਚੱਲਿਆ ਤਾਂ ਸਾਡੀ ਸ਼ਕਲ ਇੰਜ ਹੋ ਗਈ ਜਿਵੇਂ ਗੰਢਿਆਂ ਦੇ ਵਪਾਰ ਵਿੱਚ ਘਾਟਾ ਪੈ ਗਿਆ ਹੋਵੇ। ਦੂਜੀ ਏਅਰਲਾਈਨਸ ਵਾਲਿਆਂ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗੇ ਸਾਡੇ ਕੋਲ ਤਾਂ ਅੱਜ ਦੀਆਂ 2 ਹੀ ਟਿਕਟਾਂ ਹਨ। ਜੋਲੀ ਕਹੇ ਤੁਸੀਂ ਜਾਓ, ਸਮਿਤ ਕਹੇ ਨਹੀਂ ਤੁਸੀਂ ਦੋਨੋਂ ਜਾਓ। ਪਰ ਮੈਨੂੰ ਉਹਨਾਂ ਦੀ ਇਸ ਕੁਰਬਾਨੀ ਵਿੱਚੋਂ ਉਹਨਾਂ ਦੀ ਬੇਬਸੀ ਦਿਖਾਈ ਦੇ ਰਹੀ ਸੀ। ਹੋਰ ਤਰੀਕਿਆਂ ਬਾਰੇ ਸੋਚਿਆ ਕਿ ਕਿਵੇਂ ਪਹੁੰਚਿਆ ਜਾ ਸਕਦਾ ਹੈ। ਕਾਰ ਰਾਹੀਂ 2500 ਕਿਲੋਮੀਟਰ ਕਿਸੇ ਢੰਗ ਨਾਲ 10-12 ਘੰਟਿਆਂ ਵਿੱਚ ਹੋ ਹੀ ਨਹੀਂ ਸੀ ਸਕਦੀ। ਅਖੀਰ ਇੱਕ ਏਅਰਲਾਈਨਸ ਵਾਲੇ ਦੁੱਗਣੇ ਡਾਲਰ ਲੈ ਕੇ ਸਾਨੂੰ ਲਿਜਾਣ ਲਈ ਰਾਜ਼ੀ ਹੋ ਗਏ।
ਕਿਵੇਂ ਨਾ ਕਿਵੇਂ ਉਹ ਵਕਤ ਆ ਹੀ ਪਹੁੰਚਿਆ ਜਦੋਂ ਇਸ ਫਨਕਾਰ ਨੂੰ ਅਸੀਂ ਛੂਹ ਸਕਦੇ ਸੀ। ਅਸੀਂ ਉਤੇਜਨਾ ਵਿੱਚ ਪਤਾ ਨਹੀਂ ਕੀ ਕੀ ਸਵਾਲ ਸਤਿੰਦਰ ਨੂੰ ਕਰੀ ਗਏ, ਪਰ ਉਹ ਉਨੀ ਹੀ ਹਲੀਮੀਅਤ ਨਾਲ ਕੱਲੀ-ਕੱਲੀ ਗੱਲ ਦਾ ਨਿਖੇੜਾ ਕਰਦਾ ਰਿਹਾ। ਉਸ ਦਾ ਹਰ ਇੱਕ ਜਵਾਬ ਸਾਨੂੰ ਖਾਮੋਸ਼ ਕਰਵਾ ਦਿੰਦਾ। ਥੋੜ੍ਹੀ ਜਿਹੀ ਦੇਰ ਵਿੱਚ ਉਹ ਵਕਤ ਵੀ ਆ ਗਿਆ ਜਦੋਂ ਮਹਿਫਿਲ ਸਰਤਾਜ ਦਾ ਆਗਾਜ਼ ਹੋਇਆ ਤੇ ਜਦੋਂ ਇਕਬਾਲ ਮਾਹਲ ਹੋਰਾਂ ਨੇ ਸਤਿੰਦਰ ਦੀ ਟੀਮ ਦੀ ਜਾਣ ਪਛਾਣ ਦਰਸ਼ਕਾਂ ਨਾਲ ਕਰਵਾਈ ਤਾਂ ਜ਼ਿੰਦਗੀ ਵਿੱਚ ਪਹਿਲੀ ਵਾਰ ਢੋਲ ਵਾਜੇ ਵਜਾਉਣ ਵਾਲੇ ਮਾਸਟਰਜ਼ ਦੀਆਂ ਡਿਗਰੀਆਂ ਵਾਲੇ ਦੇਖ ਕੇ ਪਿੰਡੇ ਵਿੱਚੋਂ ਤੁੜਤੁੜੀਆਂ ਜਿਹੀਆਂ ਨਿਕਲੀਆਂ। ਹੁਣ ਤੱਕ ਖਾਨਦਾਨੀ ਮੀਰ ਤਾਂ ਸਾਜ਼ਾਂ ਵਿੱਚ ਮਹਾਰਤ ਰੱਖਦੇ ਦੇਖੇ ਸਨ, ਪਰ ਇੰਨੇ ਪੜ੍ਹੇ ਲਿਖੇ ਸਾਜ਼ਿੰਦਿਆਂ ਦੀ ਟੀਮ ਦੇਖ ਕੇ ਸ਼ੁਰੂ ਹੋਣ ਵਾਲੀ ਮਹਿਫਿਲ ਦੇ ਮੁਕਾਮ ਦਾ ਅਹਿਸਾਸ ਸਾਨੂੰ ਹੋ ਗਿਆ ਸੀ। ਬਸ ਫਿਰ ਜਦੋਂ ਇੱਕ ਵਾਰ ਸਾਈਂ ਨਾਲ ਤਾਰ ਜੋੜ ਲਈ ਸਰਤਾਜ ਨੇ ਤਾਂ ਪਤਾ ਹੀ ਨਹੀਂ ਚੱਲਿਆ ਕਿ ਕਦੋਂ 11 ਵੱਜ ਗਏ। ਚਾਹ ਦੇ ਕੱਪ ਦੀਆਂ ਚੁਸਕੀਆਂ ਲੈਂਦਾ ਲੈਂਦਾ ਇਹ ਫਨਕਾਰ ਲਗਾਤਾਰ ਬਿਨਾਂ ਕਿਸੇ ਬ੍ਰੇਕ ਦੇ 4 ਘੰਟੇ ਦਰਸ਼ਕਾਂ ਨੂੰ ਤਾੜੀਆਂ ਪਾਉਣ ਤੇ ਮਜਬੂਰ ਕਰਦਾ ਰਿਹਾ। ਸਾਰੇ ਹਾਲ ਵਿੱਚ ਉਸ ਵੱਲੋਂ ਕਹੀ ਹਰ ਗੱਲ ਤੇ ਵਾਹ ਵਾਹ ਤੇ ਜੀਓ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਸ਼ਾਇਦ ਹੀ ਕੋਈ ਇਹੋ ਜਿਹਾ ਸ਼ੇਅਰ ਹੋਵੇ ਜਿਸ ਨੂੰ ਸੁਣ ਕੇ ਲੋਕ ਮਜਬੂਰ ਨਾ ਹੋਏ ਹੋਣ ਤਾੜੀਆਂ ਪਾਉਣ ਲਈ, ਤੇ ਕਈ ਵਾਰ ਤਾਂ ਉਸ ਵੱਲੋਂ ਗਾਈ ਕੋਈ ਲਾਈਨ ਲੋਕਾਂ ਦੇ ਦਿਲਾਂ ਨੂੰ ਇੰਨਾ ਲੱਗ ਜਾਂਦੀ ਕਿ ਉਹ ਮਜਬੂਰ ਹੋ ਜਾਂਦੇ ਖੜ੍ਹੇ ਹੋ ਕੇ ਤਾੜੀਆਂ ਪਾਉਣ ਲਈ। 4 ਘੰਟੇ ਵਗੇ ਇਸ ਸ਼ਾਇਰੀ ਦੇ ਦਰਿਆ ਤੋਂ ਬਾਅਦ ਜਦ ਮੈਂ ਇੱਕ ਬਜ਼ੁਰਗ ਦਰਸ਼ਕ ਜੋ ਕਿ ਸਰਤਾਜ ਨਾਲ ਫੋਟੋ ਖਿਚਵਾਉਣ ਲਈ ਆਪਣੀ ਵਾਰੀ ਦੀ ਉਡੀਕ ਕਰ ਰਿਹਾ ਸੀ ਨੂੰ ਉਂਝ ਹੀ ਪੁੱਛ ਲਿਆ, ਹੋਰ ਬਾਬਾ ਜੀ ਕਿੱਦਾਂ ਲੱਗਿਆ? ਤਾਂ ਮੂਹਰੋਂ ਬਾਬਾ ਕਹਿੰਦਾ, ਕੁਝ ਨਹੀਂ ਯਾਰ, ਤੇਰਾ ਅਯਾਲੀ ਵੀ। ਮੈਂ ਠਠੰਬਰ ਕੇ ਜੇ ਬਾਬੇ ਨੂੰ ਪੁੱਛਿਆ, ਕਿਉਂ ਕੀ ਹੋ ਗਿਆ? ਬਾਬਾ ਕਹੇ, ਪਤੰਦਰ ਨੇ ਮੇਰੇ ਤਾਂ ਹੱਥ ਦੁਖਣ ਲਾਤੇ ਤਾੜੀਆਂ ਮਾਰ ਮਾਰ ਕੇ। ਕੋਲ ਖੜ੍ਹੇ ਇੱਕ ਹੋਰ ਨੌਜਵਾਨ ਨੇ ਕਿਹਾ ਕਿ ਜਿਹੜਾ ਅੱਜ ਸਰਤਾਜ ਦਾ ਸ਼ੋਅ ਦੇਖਣ ਨਹੀਂ ਆਇਆ ਉਹ ਬੜਾ ਪਛਤਾਊ। ਨਾਲ ਹੀ ਖੜ੍ਹੀ ਇੱਕ ਪੜ੍ਹਾਕੂ ਕੁੜੀ ਕਹੇ, ਪਛਤਾਊ ਕਿਆ ਬੜਾ ਕਿਹਾ, ਵਾਲ ਪੱਟ ਪੱਟ ਕੇ ਰੋਊ। ਮੇਰਾ ਇੱਥੇ ਇਹ ਲਿਖਣ ਦਾ ਇੱਕ ਮਕਸਦ ਇਹ ਹੈ ਕਿ ਹਰ ਵਰਗ ਦਾ ਸਰੋਤਾ ਸਰਤਾਜ ਦੇ ਸੰਮੋਹਨ ਵਿੱਚ ਸੰਮੋਹਿਤ ਹੋ ਚੁੱਕਿਆ ਸੀ। ਅਸੀਂ ਤਾਂ ਸੋਚ ਸੋਚ ਕੇ ਬਸ ਇਸੇ ਨਤੀਜੇ ਤੇ ਪਹੁੰਚੇ ਹਾਂ ਕਿ ਅੱਜ ਦੀ ਘੜੀ ਤਾਂ ਸਰਤਾਜ ਵਿੱਚੋਂ ਇੱਕ ਵੀ ਝਲਕ ਕਲਯੁਗੀ ਬੰਦੇ ਦੀ ਨਹੀਂ ਪੈ ਰਹੀ। ਉਹ ਤਾਂ ਰੱਬ ਵੱਲੋਂ ਭੇਜਿਆ ਕੋਈ ਫਕੀਰ ਲੱਗਦਾ ਹੈ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਇਹ ਮਹਿਸੂਸ ਹੋਇਆ ਕਿ ਕਿਉਂ ਉਹਨਾਂ ਦੇ ਗੀਤਾਂ ਵਿੱਚ ਇਹੋ ਜਿਹੇ ਸ਼ਬਦ ਹੁੰਦੇ ਹਨ ਜੋ ਆਮ ਇਨਸਾਨ ਦੀ ਸੋਚ ਤੋਂ ਪਰੇ ਹੁੰਦੇ ਹਨ, ਜਿਵੇਂ ਕਿ ਫਿਲਹਾਲ ਹਵਾਵਾਂ ਰੁਮਕਦੀਆਂ ਜਦ ਝੱਖੜ ਝੁੱਲੂ ਦੇਖਾਂਗੇ, ਹਾਲੇ ਘੜਾ ਅਕਲ ਦਾ ਊਣਾ ਜਦ ਭਰ ਕੇ ਡੁੱਲੂ ਦੇਖਾਂਗੇ। ਇੱਕ ਆਮ ਇਨਸਾਨ ਕੁਦਰਤ ਦੀਆਂ ਦਾਤਾਂ ਦਾ ਉਹ ਆਨੰਦ ਨਹੀਂ ਲੈ ਸਕਦਾ ਜੋ ਇੱਕ ਫੱਕਰ ਮਾਣ ਸਕਦਾ ਹੈ। ਆਮ ਇਨਸਾਨ ਲਈ ਤਾਂ ਹਵਾਵਾਂ ਵਗਦੀਆਂ ਹੁੰਦੀਆਂ ਹਨ, ਹਵਾਵਾਂ ਦੇ ਰੁਮਕਣ ਦਾ ਅਹਿਸਾਸ ਤਾਂ ਕੋਈ ਫਕੀਰ ਦੀ ਰੂਹ ਹੀ ਲੈ ਸਕਦੀ ਹੈ। ਆਪਣੀ ਅਕਲ ਦੇ ਘੜੇ ਨੂੰ ਊਣਾ ਮਾਤੜ ਧਮਾਤੜ ਤਾਂ ਮੰਨ ਹੀ ਨਹੀਂ ਸਕਦਾ। ਸਾਡੀ ਅਕਲ ਤਾਂ ਡੁੱਲ੍ਹ ਡੁੱਲ੍ਹ ਕੇ ਆਂਢ ਗੁਆਂਢ ਨੂੰ ਵੀ ਖੱਜਲ ਕਰ ਰਹੀ ਹੁੰਦੀ ਹੈ। ਜਿਵੇਂ ਇੱਕ ਹੋਰ ਉਹਨਾਂ ਦੇ ਮਕਬੂਲ ਹੋਏ ਬੋਲ, ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਮੇਰੇ ਵਿੱਚੋਂ ਮੈਨੂੰ ਮਾਰ ਮੁਕਾਈਂ। ਹੁਣ ਤੁਸੀਂ ਦੱਸੋ ਕਿ ਕਿਹੜਾ ਬੰਦਾ ਸਾਰਾ ਦਿਨ ਖੱਪ ਕੇ ਇਹ ਕਹੂ ਕਿ ਇਹ ਮੈਂ ਨਹੀਂ ਤੂੰ ਕੀਤਾ। ਅਸੀਂ ਰੱਬ ਤੋਂ ਦੋ ਵੇਲੇ ਇੱਕ ਮੈਂ ਹੀ ਤਾਂ ਮੰਗਦੇ ਹਾਂ ਤੇ ਇਹ ਕਹਿੰਦਾ ਮੈਂ ਨੂੰ ਮਾਰ ਮੁਕਾਈਂ। ਸਿਆਣੇ ਕਹਿੰਦੇ ਆ ਕਿ ਅੱਧੀ ਲੜਾਈ ਤਾਂ ਮੈਂ ਦੀ ਹੁੰਦੀ ਹੈ, ਪਰ ਮੇਰੀ ਤਾਂ ਇਹ ਸੋਚ ਹੈ ਕਿ ਅੱਜ ਦਾ ਇਹ ਯੁੱਗ ਭੱਜਿਆ ਹੀ ਮੈਂ ਮਗਰ ਫਿਰਦਾ। ਉਦਾਹਰਣ ਦੇਣ ਦੀ ਲੋੜ ਨਹੀਂ, ਹੁਣ ਤੱਕ ਦੇ ਇਸ ਲੇਖ ਵਿੱਚ ਮੈਂ ਘੱਟੋ ਘੱਟ 20 ਵਾਰ ਮੈਂ ਲਿਖ ਚੁੱਕਿਆ। ਮੈਂ ਆਹ ਕੀਤਾ, ਮੈਂ ਉਹ ਕਰਨਾ। ਇਸੇ ਲਈ ਤਾਂ ਕਹਿੰਦਾ ਹਾਂ ਕਿ ਸਰਤਾਜ ਬੰਦਾ ਨਹੀਂ, ਇਹ ਜ਼ਰੂਰ ਕੋਈ ਸਾਧ ਹੈ। ਮੇਰੇ ਸਾਧ ਲਿਖਣ ਤੋਂ ਤੁਸੀਂ ਇਹ ਭਾਵ ਨਾ ਲਾ ਲਿਓ ਕਿ ਇਹ ਅੱਜ ਕੱਲ੍ਹ ਦੇ ਆਪੇ ਬਣੇ ਫਿਰਦੇ ਹਜ਼ਾਰਾਂ ਸਾਧਾਂ ਵਿੱਚੋਂ ਇੱਕ ਹੈ। ਅੱਜ ਦੀ ਘੜੀ ਤਾਂ ਇਹ ਉਹ ਸਾਧ ਜਾਪ ਰਿਹਾ ਜਿਸ ਨੇ ਸਭ ਕੁਝ ਸਾਧ ਲਿਆ, ਨਾ ਕਿ ਡਰਾਮੇਬਾਜ਼ ਸਾਧ। ਉਂਝ ਤਾਂ ਸਰਤਾਜ ਵੱਲੋਂ ਲਿਖੇ ਤੇ ਗਾਏ ਹਰ ਇੱਕ ਸ਼ਬਦ ਦੀ ਵਿਆਖਿਆ ਹੋ ਸਕਦੀ ਹੈ। ਜੇ ਕਦੇ ਇਹੋ ਜਿਹਾ ਵਕਤ ਆਇਆ ਤਾਂ ਕਰਨ ਦੀ ਕੋਸ਼ਿਸ਼ ਵੀ ਕਰਾਂਗਾ, ਪਰ ਇਸ ਲੇਖ ਵਿੱਚ ਤਾਂ ਬਸ ਇੱਕ ਹੋਰ ਗੀਤ ਨਿੱਕੀ ਜਿਹੀ ਕੁੜੀ ਬਾਰੇ ਗੱਲ ਕਰਨੀ ਚਾਹੁੰਦਾ ਹਾਂ। ਇਹ ਗੀਤ ਸੁਣ ਕੇ ਸਹਿਜੇ ਹੀ ਅਹਿਸਾਸ ਹੋ ਜਾਂਦਾ ਕਿ ਉਸ ਦਾ ਨਜ਼ਰੀਆ ਬੰਦਿਆਂ ਦੇ ਤੁਲ ਨਹੀਂ, ਕਿਉਂਕਿ ਪਹਿਲੀ ਗੱਲ ਜਿਸ ਸੱਚਾਈ ਨੂੰ ਉਸਨੇ ਇਸ ਗੀਤ ਵਿੱਚ ਪੇਸ਼ ਕੀਤਾ ਹੈ, ਉਸ ਮੁਤਾਬਕ ਜਦੋਂ ਚਾਰ ਯਾਰ ਮਿਲੇ ਹੋਣ, ਲੰਡੀ ਜੀਪ ਹੋਵੇ, ਫੁਰਸਤ ਦੇ ਪਲ ਹੋਣ, ਤਾਂ ਇਹੋ ਜਿਹੇ ਵਕਤ ਸਾਨੂੰ ਕਲਯੁਗੀ ਜੀਆਂ ਨੂੰ ਤਾਂ ਇਕੱਲੀ ਮਸਤੀ ਤੋਂ ਸਿਵਾ ਹੋਰ ਕੁਝ ਨਹੀਂ ਸੁੱਝਦਾ। ਅਜਿਹੇ ਵਕਤ ਕੁੜੀ ਦੇ ਨਾਂ ਨੂੰ ਤਾਂ ਮਸਤੀ ਚਰਮ ਸੀਮਾ ਤੇ ਹੁੰਦੀ ਹੈ। ਉਸ ਦੇ ਅਰਥ, ਉਸ ਦੇ ਸਲੀਕੇ, ਉਸ ਦੀ ਰੂਹਾਨੀਅਤ, ਉਸ ਦੀ ਸੋਚ, ਉਸ ਦੇ ਖਿਆਲ, ਉਸ ਦੇ ਤਰਕ ਤੇ ਉਸ ਦੇ ਚਿੰਤਨ ਬਾਰੇ ਜਾਣ ਕੇ ਮੇਰੇ ਕੋਲ ਤਾਂ ਬਸ ਇੱਕੋ ਰਾਹ ਰਹਿ ਗਿਆ ਕਿ ਉਸ ਨੂੰ ਆਮ ਬੰਦਾ ਮੰਨਣ ਤੋਂ ਪਰਹੇਜ਼ ਕਰਾਂ ਤੇ ਇਸ ਫਕੀਰ ਦੀ ਰਵਾਨੀ ਦਾ ਆਨੰਦ ਮਾਣਾਂ। ਪਰ ਮੇਰੀ ਇਹ ਸੋਚ ਤਾਂ ਸਿਰਫ ਮੇਰੀ ਹੈ ਤੇ ਦੁਨੀਆ ਤਾਂ ਹਾਲੇ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਉਸ ਦਾ ਕਹਿਣਾ ਹੈ ਕਿ ਹਾਲੇ ਇਹ ਮੁੰਡਾ ਕੁਝ ਪਲ ਹੀ ਤਾਂ ਤੁਰਿਆ ਹੈ। ਦੇਖਦੇ ਹਾਂ ਜਦੋਂ ਮਾਇਆ ਨੇ ਆਪਣਾ ਜਾਲ ਸੁੱਟਿਆ, ਉਦੋਂ ਦੇਖਾਂਗੇ ਤੇਰੇ ਇਸ ਫਕੀਰ ਨੂੰ ਕਿੰਨਾ ਕੁ ਬਚਾਊ ਆਪਣੇ ਚੋਲੇ ਨੂੰ ਦਾਗ ਲੱਗਣ ਤੋਂ। ਦੋਸਤੋ, ਇਸ ਦੁਨੀਆ ਨੂੰ ਵੀ ਅੱਖੋਂ ਓਹਲੇ ਨਹੀਂ ਕਰ ਸਕਦੇ। ਦੁਨੀਆ ਰੂਪੀ ਇਹ ਆਇਨਾ ਅਸਲੀ ਚਿਹਰਾ ਦਿਖਾਉਣ ਵਿੱਚ ਦੇਰ ਨਹੀਂ ਲਗਾਉਂਦੀ। ਇਸ ਲਈ ਜਦੋਂ ਇਹ ਫਕੀਰ ਦੁਨਿਆਵੀ ਦਾਨਵਾਂ ਦੇ ਹੱਥ ਚੜ੍ਹੇਗਾ ਤਾਂ ਹੀ ਇਸ ਸੋਨੇ ਦੀ ਪਰਖ ਹੋਵੇਗੀ, ਕਿਉਂਕਿ ਮੈਨੂੰ ਉਹ ਦਿਨ ਦੂਰ ਨਹੀਂ ਦਿਖ ਰਹੇ ਜਦੋਂ ਇਸ ਦੇ ਘਰ ਮੂਹਰੇ ਵਪਾਰਕ ਬੰਦਿਆਂ ਦੀਆਂ ਲਾਈਨਾਂ ਲੱਗੀਆਂ ਹੋਣਗੀਆਂ। ਇਸ ਦੀ ਆਵਾਜ਼ ਸੰਗੀਤ ਜਗਤ ਨੂੰ ਕੀਲ ਰਹੀ ਹੈ, ਇਸ ਦੀ ਕਲਮ ਸਾਹਿਤਕ ਹਲਕਿਆਂ ਵਿੱਚ ਰੰਗ ਜਮਾ ਰਹੀ ਹੈ ਤੇ ਇਸ ਦੀ ਮਨਮੋਹਕ ਮੁਸਕਾਨ ਤੇ ਮਾਸੂਮੀਅਤ ਭਰੀ ਸ਼ਕਲ ਫਿਲਮੀ ਜਗਤ ਤੇ ਰਾਜ ਕਰਨ ਦੇ ਕਾਬਿਲ ਦਿਖ ਰਹੀ ਹੈ। ਸੋ ਸਤਿੰਦਰ ਦੇ ਹਰ ਪਾਸੇ ਮਾਇਆ ਨਗਰੀ ਆਪਣਾ ਜਾਲ ਵਿਛਾਉਣ ਨੂੰ ਤਿਆਰ ਬੈਠੀ ਹੈ। ਭਾਵੇਂ ਇਹ ਜਾਲ ਅੱਜ ਸਮੇਂ ਦੀ ਮਜਬੂਰੀ ਹੈ, ਬਿਨਾਂ ਇਸ ਮਾਇਆ ਨਗਰੀ ਦੇ ਕੁਝ ਹੋ ਵੀ ਨਹੀਂ ਸਕਦਾ। ਹੁਣ ਇਮਤਿਹਾਨ ਦੀ ਘੜੀ ਆ ਚੁੱਕੀ ਹੈ, ਬਸ ਫੇਰ ਪਤਾ ਲੱਗੂ ਬੰਦੇ ਤੇ ਪੀਰ ਵਾਲੇ ਫਰਕ ਦਾ। ਮੇਰੀ ਤਾਂ ਇੱਕੋ ਦੁਆ ਹੈ ਕਿ ਇਹ ਫਕੀਰ ਇਹਨਾਂ ਦੁਨਿਆਵੀ ਭੱਠੀਆਂ ਦਾ ਸੇਕ ਝੱਲ ਕੇ ਹੋਰ ਵੀ ਨਿਖਰੇ। ਮੈਂ ਇੱਥੇ ਇਹ ਦਾਅਵੇ ਨਾਲ ਲਿਖਦਾ ਹਾਂ ਕਿ ਭਾਵੇਂ ਹੁਣ ਮੇਰੀ ਕਲਮ ਸਰਤਾਜ ਦੀ ਉਸਤਤ ਕਰਦੀ ਲੇਟ ਹੋ ਗਈ, ਪਰ ਜੇ ਸਰਤਾਜ ਆਪਣੇ ਮੁਕਾਮ ਤੋਂ ਭਟਕਦਾ ਹੈ ਤਾਂ ਮੇਰੀ ਇਹ ਕਲਮ ਸਰਤਾਜ ਤੇ ਸਭ ਤੋਂ ਪਹਿਲਾਂ ਵਾਰ ਕਰੇਗੀ। ਅੰਤ ਵਿੱਚ ਸਾਡੇ ਇਤਿਹਾਸ ਵਿੱਚੋਂ ਇੱਕ ਬੜਾ ਖੂਬਸੂਰਤ ਕਲਾਮ ਜੋ ਕਿ ਇੱਕ ਫਕੀਰ ਦੀ ਪਰਿਭਾਸ਼ਾ ਨੂੰ ਦਰਸਾਉਂਦਾ ਹੈ, ਆਪ ਜੀ ਦੀ ਨਜ਼ਰ ਹੈ। ਹੱਦਾਂ ਟੱਪਣ ਔਲੀਏ, ਬੰਨੇ ਟੱਪਣ ਪੀਰ, ਹੱਦਾਂ ਬੰਨੇ ਜੋ ਟੱਪੇ ਉਹਨੂੰ ਜਾਣ ਫਕੀਰ। ਧੰਨਵਾਦ।